ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਅਗਲੀ ਖਬਰ ਲੈਂਦੇ ਹਾਂ। ਦੇਸ਼ ਨੂੰ ਛੇ ਦਹਾਕਿਆਂ ਤੋਂ ਕਈ ਜੰਗਾਂ ਵਿੱਚ ਵੱਡੀਆਂ ਜਿੱਤਾਂ ਦਿਵਾਉਣ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਲੜਾਕੂ ਜਹਾਜ਼ ਮਿਗ ਇੱਕੀ ਨੂੰ ਬੀਤੇ ਕੱਲ ਭਾਰਤੀ ਹਵਾਈ ਸੈਨਾ ਨੇ ਵਿਦਾਇਗੀ ਦਿੱਤੀ ਹੈ। ਮਿਗ ਇੱਕੀ ਨੇ ਚੰਡੀਗੜ੍ਹ ਏਅਰਫੋਰਸ ਸਟੇਸ਼ਨ ਤੋਂ ਆਖਰੀ ਉਡਾਨ ਭਰੀ ਹੈ। ਕੀ ਕਹਿਣਾ ਚਾਹੋਗੇ ਸਰ?
ਇਹ ਇੱਕ ਬਹੁਤ ਹਿਸਟੋਰਿਕ ਇਵੈਂਟ ਆ ਸਾਡੇ ਸਾਡੇ ਦੇਸ਼ ਦੀ ਜਿਹੜੀ ਸੁਰੱਖਿਆ ਨਾਲ ਜਦੋਂ ਅਸੀਂ ਜੋੜ ਕੇ ਦੇਖਦੇ ਹਾਂ, ਆਜ਼ਾਦ ਭਾਰਤ ਦੀ ਸੁਰੱਖਿਆ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਬਾਹਠ ਦੇ ਵਿੱਚ ਜਦੋਂ ਚਾਈਨਾ ਦੇ ਨਾਲ ਅਸੀਂ ਵਾਰ ਹਾਰੇ ਹਾਂ, ਤਾਂ ਉਸ ਤੋਂ ਬਾਅਦ ਤਰੇਹਠ ਦੇ ਵਿੱਚ ਜਿਹੜਾ ਜਿਹੜਾ ਇਹ ਮਿਗ ਇੱਕੀ ਹੈ, ਇਹ ਸਾਡੇ ਫੌਜ ਦੇ ਬੇੜੇ 'ਚ ਸ਼ਾਮਲ ਹੋਇਆ।
ਜੀ। ਹੂੰ ਜੀ। ਹੂੰ ਜੀ ਜੀ ਜੀ
ਯਾਨੀ ਕਿ ਤਰੇਹਠ 'ਚ ਜਦੋਂ ਸ਼ਾਮਲ ਹੋਇਆ, ਉਸ ਤੋਂ ਬਾਅਦ ਇਹਨੇ ਪੈਂਹਠ ਦੀ ਪਾਕਿਸਤਾਨ ਨਾਲ ਜੰਗ ਦੇ ਵਿੱਚ ਬੜੀ ਮਹੱਤਵਪੂਰਨ ਭੂਮਿਕਾ ਅਦਾ ਕੀਤੀ, ਇਕਹੱਤਰ 'ਚ ਫਿਰ ਕੀਤੀ ਜਿਹੜੀ ਬੰਗਲਾਦੇਸ਼ ਨੂੰ ਲੈ ਕੇ ਜਿਹੜੀ ਹੋਈ, ਫਿਰ ਕਾਰਗਿਲ ਵਾਰ 'ਚ ਵੀ ਕੀਤੀ।
ਹੂੰ ਬਿਲਕੁਲ ਜੀ। ਹੂੰ ਜੀ।
ਔਰ ਇਹ ਬੇਸਿਕਲੀ ਜਿਹੜੀ ਹੈ ਮਿਗ ਇੱਕੀ ਸਿਰਫ ਔਰ ਸਿਰਫ ਇੱਕ ਜਹਾਜ਼ ਨਹੀਂ ਹੈਗਾ, ਜੰਗੀ ਜਹਾਜ਼ ਨਹੀਂ ਹੈਗਾ, ਇਹ ਇੰਡੋ ਰਸ਼ੀਆ ਰਿਲੇਸ਼ਨਸ ਦੀ ਵੀ ਜਿਹੜੀ ਹੈ ਇੱਕ ਬੜੀ ਵੱਡੀ ਸ਼ਾਦੀ ਭਰਦੀ ਚੀਜ਼ ਸੀ, ਬਹੁਤ ਵੱਡੀ ਗੱਲ ਸੀ।
ਹੂੰ ਜੀ। ਹੂੰ ਜੀ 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 ਜੀ
ਤਾਂ ਇਹ ਲੰਬੇ ਸਮੇਂ ਤੋਂ, ਯਾਨੀ ਕਿ ਲਗਭਗ ਬਾਸਠ ਇਅਰਸ ਦਾ ਜਿਹੜਾ ਇਹਦਾ ਸਾਥ ਭਾਰਤ ਦੇ ਨਾਲ ਰਿਹਾ।
ਹੂੰ ਜੀ।
ਤਾਂ ਇਸ ਦੌਰਾਨ ਇਹਦੇ ਨਾਲ ਬਹੁਤ ਸਾਰੀਆਂ ਯਾਦਾਂ ਵੀ ਜੁੜੀਆਂ, ਕਿਉਂਕਿ ਜਦੋਂ ਬਾਹਠ ਸਾਲਾਂ ਦੇ ਵਿੱਚ ਜਦੋਂ ਇਹ ਲਗਭਗ ਜਿਹੜੇ ਹੈ ਇਹ ਜਿਹੜੇ ਇੰਡੀਆ ਦੇ ਵਿੱਚ ਜਿਹੜੇ ਹੈ ਅੱਠ ਸੌ ਸੱਤਰ ਵਿਮਾਨ ਜਿਹੜੇ ਹੈ ਇਹ ਬਣਾਏ ਗਏ, ਜਿਹੜੇ ਰਸ਼ੀਅਨ ਟੈਕਨੋਲੋਜੀ ਮਤਲਬ ਉਹਨਾਂ ਨੇ ਸਾਨੂੰ ਦਿੱਤੇ।
ਜੀ। ਹੂੰ ਹੂੰ ਜੀ ਜੀ ਜੀ
ਤਾਂ ਇਹਦੇ ਵਿੱਚੋਂ ਜਿਹੜਾ ਫਿਰ ਇਹਦੇ ਵਿੱਚ ਇਸ ਇਸ ਵਿਮਾਨ ਨੇ ਜਦੋਂ ਅੱਛੇ ਕੰਮ ਤਾਂ ਬਹੁਤ ਵਧੀਆ ਜੰਗ 'ਚ ਚੰਗਾ ਜਿਹੜਾ ਰੋਲ ਹੈ, ਬੜਾ ਇਫੈਕਟਿਵ ਰੋਲ ਅਦਾ ਕੀਤਾ।
ਜੀ।
ਇਹਦੀ ਹਾਈਐਸਟ ਸਪੀਡ ਸੀ ਹੁਣ ਵਾਲੇ ਕਿ ਇਹ ਤੋਂ ਜਿਹੜੇ ਹੁਣ ਅੱਜ ਦੇ ਜਿਹੜੇ ਸੁਖੋਈ ਜਾਂ ਦੂਸਰੇ ਇਹਨਾਂ ਨੇ ਜਿਹਨਾਂ ਨੇ ਤੇਜਸ ਨੇ ਇਹਨਾਂ ਦੀ ਜਗ੍ਹਾ ਲਿੱਤੀ ਹੈਗੀ ਹੈ, ਉਹਨਾਂ ਦੀ ਸਪੀਡ ਤੋਂ ਸੌ ਕਿਲੋਮੀਟਰ ਪ੍ਰਤੀ ਘੰਟਾ ਘੱਟ ਹੈ, ਜਦਕਿ ਇਹਦੀ ਤੇਈ ਸੌ ਕਿੰਨੇ ਕਿਲੋਮੀਟਰ ਪਰ ਆਵਰ ਸੀ, ਜਿਹੜੀ ਕਿ ਮਤਲਬ ਹਵਾ ਦੀ ਗਤੀ ਤੋਂ ਵੀ ਡਬਲ ਹੈ।
ਜੀ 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 ਘੱਟ ਆ ਬਿਲਕੁਲ। ਹੂੰ
ਜਿੱਥੇ ਇਹਨੇ ਸਾਡੀਆਂ ਵਾਰਸ ਦੇ ਵਿੱਚ ਸਾਡੇ ਦੇ ਸਾਡੇ ਦੇਸ਼ ਦੀ ਸੁਰੱਖਿਆ ਦੇ ਵਿੱਚ ਬਹੁਤ ਵੱਡੇ ਰੋਲ ਪਲੇ ਕੀਤੇ ਹੈ, ਉੱਥੇ ਕੋਈ ਜਿਹੜੀਆਂ ਐਸੀਆਂ ਮਤਲਬ ਘਟਨਾਵਾਂ ਵੀ ਜਿਹੜੀਆਂ ਨੇ ਜਿਹੜਾ ਕਦੀ ਕਦੀ ਦੁੱਖ ਦਿੰਦੀਆਂ, ਉਹ ਵੀ ਜੁੜੀਆਂ, ਕਿਉਂਕਿ ਇਹਦੇ ਵਿੱਚ ਲਗਭਗ ਜਿਹੜੇ ਹਾਦਸੇ ਹੋਏ ਨੇ ਉਹ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਹੋਏ ਨੇ।
ਜੀ। ਹੂੰ ਜੀ।
ਜਦੋਂ ਹੌਲੀ ਹੌਲੀ ਟੈਕਨੋਲੋਜੀ ਚੇਂਜਸ ਆਈਆਂ, ਪੁਰਾਣੇ ਹੁੰਦੇ ਗਏ, ਤਾਂ ਉਹਦੇ ਵਿੱਚ ਸਾਡੇ ਲਗਭਗ ਪੰਜ ਸੌ ਦੇ ਕਰੀਬ ਐਸੇ ਜਿਹੜੇ ਜਹਾਜ਼ ਹੈ ਉਹ ਨਸ਼ਟ ਹੋਏ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਸਰ।
ਫਿਰ ਉਹਦੇ ਵਿੱਚ ਅਸੀਂ ਲਗਭਗ ਦੋ ਸੌ ਪਾਇਲਟ ਗਵਾਏ ਔਰ ਸੱਠ ਜਿਹੜੇ ਆ ਨਾਗਰਿਕਾਂ ਦੀ ਵੀ ਮੌਤ ਹੋਈ ਉਹਨਾਂ ਹਾਦਸਿਆਂ ਦੇ ਨਾਲ।
ਜੀ ਜੀ।
ਫਿਰ ਵੀ ਤਿੰਨ ਸੌ ਸੱਤਰ ਫਿਰ ਸਾਡੇ ਕੋਲ ਐਸੇ ਸੀ ਜਿਹੜੇ ਤੁਰੇ ਜਾ ਰਹੇ ਸੀ ਤੁਰੇ ਜਾ ਰਹੇ ਸੀ, ਫਿਰ ਉਹਨਾਂ ਨੂੰ ਹੌਲੀ ਹੌਲੀ ਕਰਕੇ ਰਿਪਲੇਸ ਕੀਤਾ ਜਾਂਦਾ ਲੱਗਾ, ਸੁਖੋਈ, ਤੇਜਸ ਇਸ ਕਿਸਮ ਦੇ ਆਉਣ ਲੱਗ ਪਏ। ਤਾਂ ਹੁਣ ਸਾਡੇ ਕੋਲ ਲਗਭਗ ਕਿ ਦੱਸਦੇ ਆ ਕਿ ਅਠੱਤੀ ਦੇ ਕਰੀਬ ਹੀ ਇਹ ਵਿਮਾਨ ਬਚੇ ਆ।
ਵਿਮਾਨ ਜਿਹੜੇ ਜੀ ਜੀ।
ਔਰ ਇਹ ਬਾਸਠ ਦੇ ਵਿੱਚ ਇਹਨਾਂ ਨੇ ਜਿਹੜੀ ਪਹਿਲੀ ਉਡਾਨ ਭਰੀ ਸੀ, ਇਹ ਤਿਰੇਸਠ ਦੇ ਵਿੱਚ ਜਿਹੜੀ ਪਹਿਲੀ ਉਡਾਨ ਭਰੀ ਸੀ, ਉਹ ਇਹਨਾਂ ਨੇ ਚੰਡੀਗੜ੍ਹ ਤੋਂ ਹੀ ਭਰੀ ਸੀ।
ਹੂੰ ਜੀ।
ਇਹ ਬੇੜੇ ਚੰਡੀਗੜ੍ਹ ਹੀ ਆਏ ਸੀ ਪਹਿਲੀ ਵਾਰ, ਤਾਂ ਇੱਥੋਂ ਹੀ ਇੱਕ ਆਨਰ ਦਿੱਤਾ ਗਿਆ ਇਹਨੂੰ ਵੀ ਜਿਹੜੀ ਜਿਹੜੀ ਇਹ ਵੀ ਇੱਕ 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 ਭਾਵਾਤਮਕ ਜਿਹੜੀ ਹੁੰਦੀ ਹੈ ਨਾ ਕਿ ਫੌਜ ਦਾ ਇੱਕ ਭਾਵਨਾਤਮਕ ਪਹਿਲੂ ਹੈ ਵੀ ਇਸ ਇਸ ਜਹਾਜ਼ ਨੇ ਸਾਡੀ ਫੌਜ ਦੀ ਇੰਨਾ ਸਾਥ ਦਿੱਤਾ, ਸਾਡਾ ਸਾਡਾ ਸਾਥੀ ਹੈ।
ਤੇ ਇੱਥੋਂ ਇਹਨਾਂ ਨੇ ਆਖਰੀ ਉਡਾਨ ਜੀ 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 ਸਾਥ ਦਿੱਤਾ ਹੈ ਬਿਲਕੁਲ।
ਤਾਂ ਉਹਦੀ ਵਿਦਾਇਗੀ ਵੀ ਉਹਨਾਂ ਨੇ ਉਸੇ ਤਰੀਕੇ ਨਾਲ ਜਿੱਦਾਂ welcome ਕੀਤਾ ਸੀ ਉੱਦਾਂ ਦੀ ਹੈ।
ਜੀ।
ਤੇ ਹੁਣ ਇਹ ਜਿਹੜੇ ਅਠੱਤੀ ਜਹਾਜ਼ ਹੈ, ਇਹ ਮੈਨੂੰ ਲੱਗਦਾ ਕਿ ਇਹਦੀ ਜਿੱਤ ਦੇ ਪ੍ਰਤੀਕ ਦੇ ਰੂਪ 'ਚ ਜਿਹੜੇ ਸਾਡੇ ਫੌਜੀ ਠਿਕਾਣੇ ਨੇ ਜਾਂ ਸਾਡੇ ਜਿਹੜੇ ਫੌਜੀ ਸਾਡੇ ਬੜੇ ਬੜੇ ਜਿਹੜੇ ਬੱਜਰ ਕੋਰ ਦੇ, ਇਸ ਤਰ੍ਹਾਂ ਵੈਸਟਰਨ ਕਮਾਂਡ ਦੇ ਜਾਂ ਈਸਟਰਨ ਕਮਾਂਡ ਦੇ ਜਿਹੜੇ ਹੈੱਡਕੁਆਟਰਸ ਨੇ ਉਹ, ਜਾਂ ਵਾਯੂ ਸੈਨਾ ਦੇ ਜਿਹੜੇ ਵੱਡੇ ਅੱਡੇ ਨੇ, ਉੱਥੇ ਇੱਕ ਮੋਨੂਮੈਂਟ ਦੇ ਤੌਰ ਦੇ ਉੱਤੇ ਹੁਣ ਮੈਨੂੰ ਲੱਗਦਾ ਇਹ ਅਠੱਤੀ ਸਜਾਏ ਜਾਣਗੇ ਔਰ ਇਹਨਾਂ ਦੀ ਯਾਦ ਹਮੇਸ਼ਾ ਜਿਹੜਾ ਉਹ ਸਾਡੇ ਜਿਹੜੀ ਫੌਜ ਹੈ ਸਾਡੀ ਦੁਨੀਆ ਨਾਲ ਰਹੇਗੀ।
ਹੂੰ ਜੀ ਬਿਲਕੁਲ ਜੀ ਸਾਨੂੰ ਆਉਂਦੀ ਰਹੀ। ਜੀ ਬਿਲਕੁਲ ਸਰ। ਇਸੇ ਤਰ੍ਹਾਂ ਇੱਕ ਹੋਰ ਮਹੱਤਵਪੂਰਨ ਖਬਰ ਹੈ, ਭਲਕੇ ਭਾਰਤ ਤੇ ਪਾਕਿਸਤਾਨ ਵਿਚਕਾਰ ਫਾਈਨਲ ਮੈਚ ਹੋਣ ਜਾ ਰਿਹਾ ਹੈ। ਏਸ਼ੀਆ ਕੱਪ ਫਾਈਨਲ ਮੈਚ ਜਿਹੜਾ ਹੈ ਇਹ ਭਲਕੇ ਹੋਣ ਜਾ ਰਿਹਾ ਹੈ। ਇਹਨਾਂ 'ਚ ਜਿਹੜੀ ਤਕਰਾਰ ਜੋ ਹੋਵੇਗੀ ਉਹ ਦੇਖਣ ਵਾਲੀ ਹੋਏਗੀ, ਕਿਉਂਕਿ ਬੀਤੇ ਦਿਨੀ ਪਾਕਿਸਤਾਨ ਦਾ ਬੰਗਲਾਦੇਸ਼ ਦੇ ਨਾਲ ਮੁਕਾਬਲਾ ਸੀ, ਜਿਸ ਦੇ ਵਿੱਚ ਬੰਗਲਾਦੇਸ਼ ਨੂੰ ਪਾਕਿਸਤਾਨ ਨੇ ਮਾਤ ਦਿੱਤੀ ਸੀਗੀ, ਤੇ ਹੁਣ ਭਾਰਤ ਪਾਕਿਸਤਾਨ ਦਾ ਮੈਚ ਅਗਲੇ ਕੱਲ ਹੋਣ ਜਾ ਰਿਹਾ। ਕੀ ਕਹਿਣਾ ਚਾਹੋਗੇ?
ਦੇਖੋ ਸਾਰਿਕਾ, ਤੁਸੀਂ ਆਪੇ ਹੀ ਕਹਿ ਦਿੱਤਾ ਕਿ ਵੀ ਇਸ ਮੈਚ ਦੇ ਨਾਲ ਜਦੋਂ ਭਾਰਤ ਪਾਕਿਸਤਾਨ ਲੜਦੇ ਆ, ਮਤਲਬ ਲੜਨ ਦਾ ਮਤਲਬ ਖੇਡ ਕੇ ਵੀ ਲੜਦੇ ਆ ਜਾਂ ਵੈਸੇ ਵੀ ਲੜਦੇ ਆ, ਤਾਂ ਵੈਸੇ ਤਾਂ ਇਹ ਦੋ ਇਹ ਦੋ ਸਗੇ ਭਰਾਵਾਂ ਦੀ ਜਿਹੜੀ ਚੱਲਦੀ ਆਉਂਦੀ ਹੈ ਲੰਬੇ, ਜਿੱਧਰ ਸਾਡਾ ਵਿਭਾਜਨ ਦਾ ਸਮਾਂ, ਉਹਦੇ ਤੋਂ ਕਈ ਵਿਸ਼ਿਆਂ ਦੇ ਉੱਤੇ ਅਸੀਂ ਲੜਦੇ ਹਾਂ, ਫਿਰ ਮਿਲ ਜਾਂਦੇ ਹਾਂ, ਲੜਦੇ ਹਾਂ, ਫਿਰ ਮਿਲ ਜਾਂਦੇ ਹਾਂ।
ਜੀ, ਹੂੰ ਜੀ, ਹੂੰ ਬਿਲਕੁਲ ਬਿਲਕੁਲ
ਤਾਂ ਘੱਟੋ ਘੱਟ ਜਿਹੜਾ ਖੇਡ ਦੇ ਨਜ਼ਰੀਏ ਨਾਲ ਦੇਖੀਏ ਤਾਂ ਕ੍ਰਿਕਟ ਨੂੰ ਪਸੰਦ ਕਰਨ ਵਾਲੇ, ਕ੍ਰਿਕਟ ਨੂੰ ਖੇਡਣ ਵਾਲੇ ਲੋਕਾਂ ਨੂੰ ਇੱਕ ਵਾਰੀ ਫਿਰ ਰੋਮਾਂਚ ਮਿਲਣਾ, ਪਲ ਪਲ ਦਾ ਹਰ ਬਾਲ ਦੇ ਉੱਤੇ ਲੱਗਣਾ ਕਿ ਇਹ ਜਿੱਤ ਰਿਹਾ, ਜਿੱਤ ਰਿਹਾ, ਤਾਂ ਦੋਨੋਂ ਪਾਸੇ ਦੀਆਂ।
ਹੂੰ ਰੋਮਾਂਚ, ਬਿਲਕੁਲ ਜੀ, ਉਹਨਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਉੱਥੇ।
ਹਾਂ, ਤਾਂ ਇਹ ਜਿਹੜਾ ਭਾਰਤ ਦਾ ਜਿਹੜਾ ਜਿਹੜਾ ਏਸ਼ੀਆ ਕੱਪ ਹੈ, ਏਸ਼ੀਆ ਕੱਪ ਦੇ ਹੁਣ ਤੱਕ ਸਤਾਰਾਂ ਮੁਕਾਬਲੇ ਹੋ ਚੁੱਕੇ ਆ ਜੀ, ਜਿਹਦੇ ਵਿੱਚੋਂ ਇਹ ਫਸਟ ਟਾਈਮ ਹੈ ਕਿ ਇੰਡੀਆ ਪਾਕਿਸਤਾਨ ਦਾ ਫਸਟ ਟਾਈਮ ਫਾਈਨਲ ਹੋ ਰਿਹਾ।
ਜੀ ਜੀ ਜੀ, ਫਾਈਨਲ 'ਚ ਨਹੀਂ ਪਹੁੰਚਿਆ ਤੱਕ। ਜੀ, ਫਸਟ ਟਾਈਮ, ਬਿਲਕੁਲ ਬਿਲਕੁਲ ਜੀ,
ਇੰਡੀ ਇੰਡੀਆ ਤਾਂ ਅੱਠ ਵਾਰੀ ਜਿੱਤਿਆ ਵੀ ਹੈ ਤੇ ਅੱਠ ਤੋਂ ਵੀ ਸ਼ਾਇਦ ਜ਼ਿਆਦਾ ਵਾਰੀ ਜਿੱਤਿਆ, ਔਰ ਉਸ ਦੇ ਉਹਦੇ ਮੁਤਾਬਕ ਜਿਹੜਾ ਹੁਣ ਪਹਿਲੀ ਵਾਰੀ ਹੈ ਕਿ ਇਸ ਕਰਕੇ ਹੋਰ ਰੋਮਾਂਚ ਹੈ ਕਿ ਪਹਿਲੀ ਵਾਰੀ ਹੈ ਨਾ।
ਬਿਲਕੁਲ ਬਿਲਕੁਲ ਸਰ। ਹੂੰ
ਤਾਂ ਹਾਲਾਂਕਿ ਵਰਲਡ ਕੱਪ 'ਚ ਸ਼ਾਇਦ ਕਿਤੇ ਮੇਰਾ ਖਿਆਲ ਇੱਕ ਅੱਧੀ ਵਾਰੀ, ਮੇਰਾ ਖਿਆਲ ਹੈ ਕਿ ਮੈਂ ਪੱਕੇ ਤੌਰ ਤੇ ਨਹੀਂ ਕਹਿ ਸਕਦਾ, ਪਰ ਏਸ਼ੀਆ ਕੱਪ ਦੇ ਵਿੱਚ ਫਸਟ ਟਾਈਮ ਹੈ।
ਹੂੰ ਜੀ ਬਿਲਕੁਲ ਸਰ, ਫਸਟ ਟਾਈਮ ਜੀ।
ਤਾਂ ਇੰਡੀਆ ਨੇ ਜਿਹੜਾ ਹੈਗਾ, ਇੰਡੀਆ ਨੇ ਕਈ ਵਾਰੀ ਇਸ ਕੱਪ ਨੂੰ ਜਿੱਤਿਆ।
ਹੂੰ ਜੀ, ਹੂੰ
ਇਹ ਚੁਰਾਸੀ 'ਚ ਸ਼ੁਰੂ ਹੋਇਆ ਸੀ, ਤਾਂ ਹੁਣ ਇਹ ਕੱਲ੍ਹ ਫੇਰ ਹੋਣ ਜਾ ਰਿਹਾ। ਹੁਣ ਮੈਨੂੰ ਲੱਗਦਾ ਕਿ ਇਹਦੇ ਨਾਲ ਜਿੱਦਾਂ ਜਿੱਦਾਂ ਗੇਮ ਕਹਿੰਦੇ ਨਾ ਤਕਨੀਕਸ ਬਦਲੀਆਂ, ਗੇਮ ਨਾਲ ਵੀ ਬੜਾ ਕੁਝ ਜੁੜ ਗਿਆ।
ਜੀ, ਹੂੰ ਹੂੰ ਬਿਲਕੁਲ ਸਰ।
ਤਾਂ ਕ੍ਰਿਕਟ ਨਾਲ ਸੱਟਾ ਵੀ ਜੁੜਿਆ, ਕ੍ਰਿਕਟ ਨਾਲ ਬੈਟਿੰਗ ਵੀ ਜੁੜੀ ਹੈ। ਤਾਂ ਇਸ ਕਰਕੇ ਜਿੱਥੇ ਖੇਡ ਪ੍ਰੇਮੀ ਤਾਂ ਖੇਡ ਦੇਖਦੇ ਆ ਕਿ ਗੇਂਦ ਛੱਕੇ ਵੱਲ ਕਿੱਦਾਂ ਪੈਂਦੀ, ਕੌਣ ਕਿੰਨੀ ਕਿੰਨੀ ਫਿਫਟੀਜ਼ ਮਾਰਦਾ, ਕਿੰਨੇ ਹੰਡਰਡ ਮਾਰਦਾ, ਕਿਹਦਾ ਰਿਕਾਰਡ ਬਣਦਾ, ਕਿਹਦਾ ਟੁੱਟਦਾ, ਭਾਰਤ ਜਿੱਤਦਾ, ਪਾਕਿਸਤਾਨ ਜਿੱਤਦਾ।
ਹੂੰ ਜੀ ਜੀ ਹੂੰ ਬਿਲਕੁਲ ਹੂੰ
ਦੋਨਾਂ ਨੂੰ ਆਪਣੇ ਆਪਣੇ ਪਾਸੇ ਦੇ ਜਿਹੜੇ ਸਮਰਥਕ ਹੁੰਦੇ ਆ ਜਾਂ ਜਿਹੜੇ ਉਹਨਾਂ ਦੇ ਫੈਨਸ ਹੁੰਦੇ ਆ, ਉਹ ਉਛਲਦੇ ਕੂਦਦੇ ਆ, ਖੇਡ ਦਾ ਮਜ਼ਾ ਲੈਂਦੇ ਆ।
ਜੀ ਹੂੰ ਹੂੰ ਬਿਲਕੁਲ
ਪਰ ਦੂਸਰੇ ਪਾਸੇ ਜਿਹੜੇ ਸੱਟੇ ਨਾਲ ਜੁੜੇ ਲੋਕ ਹੁੰਦੇ, ਉਹਨਾਂ ਦੇ ਉਹਨਾਂ ਦੇ ਵੀ ਦਿਲ ਕੰਬਦੇ ਆ, ਕਦੀ ਚੜ੍ਹਦੇ ਆ, ਕਦੀ ਕੰਬਦੇ ਕਿ ਡਿੱਗ ਪਏ ਚੜ੍ਹੇ।
ਜੀ ਜੀ
ਤਾਂ ਇਹ ਜਿਹੜਾ ਇੱਕ ਬਹੁਤ ਜਿਹੜਾ ਸ਼ਿਖਰ ਦਾ ਰੋਮਾਂਚ ਹੈ, ਭਾਰਤ ਪਾਕਿਸਤਾਨ ਦਾ ਮੈਚ ਜਿਹੜਾ ਹੁੰਦਾ ਉਹ ਸ਼ਿਖਰ ਦੇ ਰੋਮਾਂਚ ਦੇ ਨਾਲ ਹੁੰਦਾ।
ਬਿਲਕੁਲ ਸਰ। ਜੀ, ਹੂੰ
ਤੇ ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਖੇਡ ਦੀ ਭਾਵਨਾ ਨਾਲ ਹੀ ਖੇਡਿਆ ਜਾਣਾ ਚਾਹੀਦਾ, ਦੋਵਾਂ ਜਿੱਤੇ ਜਿਹੜਾ ਮਰਜ਼ੀ, ਤਾਂ ਪਰ ਖੇਡ ਦਾ ਜਿਹੜਾ ਮਜ਼ਾ ਹੈ ਉਹ ਖੇਡ ਦੇ ਦਰਸ਼ਕਾਂ ਨੂੰ ਵੀ ਆਉਣਾ ਚਾਹੀਦਾ।
ਜੀ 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 ਹੂੰ ਹੂੰ ਜੀ ਹੂੰ
ਤੇ ਖੇਡ ਨਾਲ ਕਹਿੰਦੇ ਕਿ ਰਿਲੇਸ਼ਨਸ ਬਣਦੇ ਆ ਫਿਰ ਤੋਂ, ਤਾਂ ਜੇ ਅੱਛੀ ਭਾਵਨਾ ਨਾਲ ਦੋਨੋਂ ਜਣੇ ਖੇਡਣਗੇ ਤਾਂ ਹੋ ਸਕਦਾ ਫਿਰ ਜਿਹੜਾ ਅਸੀਂ ਪੰਜਾਬੀ ਲੋਕ ਤਾਂ ਵੈਸੇ ਹੀ ਨੇੜੇ ਆਲਵੇਜ਼ ਹੀ ਨੇੜੇ ਹੈਗੇ ਆ, ਪਰ ਜਿਹੜਾ ਇੱਕ ਇੱਕ ਉਹ ਜਦੋਂ ਅਸੀਂ ਵੱਡੇ ਗਲੋਬਲ ਸੀਨ 'ਚ ਜਾਂਦੇ ਹਾਂ ਕਿ ਭਾਰਤ ਪਾਕਿਸਤਾਨ ਦੇ ਆਹ ਰਿਸ਼ਤੇ ਆ ਜੀ, ਤੇ ਮੈਨੂੰ ਭਾਰਤ ਪਾਕਿਸਤਾਨ ਦੇ ਅਸਲ ਖੇਡਣ ਦੇ ਉੱਤੇ ਵੀ ਬੜੀਆਂ ਗੱਲਾਂ ਹੁਣ ਇਸ ਮੈਚ ਦੇ ਉੱਪਰ, ਹਾਲਾਂਕਿ ਦੋ ਵਾਰੀ ਭਾਰਤ ਪਾਕਿਸਤਾਨ ਨੂੰ ਇਸੇ ਟੂਰਨਾਮੈਂਟ 'ਚ ਹੁਣ ਹਰਾ ਕੇ ਆਇਆ, ਤਾਂ ਬੜੀਆਂ ਗੱਲਾਂ ਸੀ, ਕਿਉਂਕਿ ਸਾਡੇ ਭਾਰਤ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਅਸੀਂ ਜਿਹੜਾ ਖੂਨ ਤੇ ਪਾਣੀ ਇਕੱਠਾ ਨਹੀਂ ਵਗ ਸਕਦਾ, ਪਰ ਉਹਦੇ ਬਾਵਜੂਦ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਹੈਗਾ ਕਿ ਨਹੀਂ, ਇਕੱਠੇ ਖੇਡਣਾ ਚਾਹੀਦਾ, ਰਿਸ਼ਤੇ ਬਣੇ ਰਹਿਣੇ ਚਾਹੀਦੇ।
ਬਿਲਕੁਲ ਬਿਲਕੁਲ ਹੂੰ ਜੀ ਜੀ ਹੂੰ ਜੀ, ਜੀ ਜੀ ਜੀ। ਬਿਲਕੁਲ ਬਿਲਕੁਲ। ਇਕੱਠੇ, ਕਿਉਂਕਿ ਸਰ ਜੀ, ਕਿਉਂਕਿ ਜੀ।
ਤਾਂ ਇਸ ਕਰਕੇ ਗਵਰਨਮੈਂਟ ਆਫ ਇੰਡੀਆ ਨੇ ਇਸ ਮੈਚ ਨੂੰ ਮਤਲਬ ਇਹਦੇ 'ਚ ਰੁਕਾਵਟ ਨਹੀਂ ਬਣਿਆ, ਤਾਂ ਕਿ ਤਾਂ ਕਿ ਇਹ ਉਹ ਸੰਭਾਵਨਾ ਫਿਰ ਰੱਖੀ ਹੈ, ਕਿਉਂਕਿ ਉਹ ਕਹਿਣਾ ਸਮੇਂ ਦੀ ਲੋੜ ਹੁੰਦੀ ਹੈ, ਦੇਸ਼ ਦੀਆਂ ਭਾਵਨਾਵਾਂ ਹੁੰਦੀਆਂ, ਤਾਂ ਉਹ ਸਾਰੇ ਮੋਰਚੇ ਅਲੱਗ-ਅਲੱਗ ਹੁੰਦੇ ਆ, ਅਲੱਗ-ਅਲੱਗ ਤਰ੍ਹਾਂ ਹੁੰਦੇ ਆ।
ਹੂੰ। ਜੀ ਬਿਲਕੁਲ। ਹੂੰ। ਜੀ ਜੀ ਬਿਲਕੁਲ। ਹੂੰ। ਜੀ।
ਤਾਂ ਇਸ ਮੋਰਚੇ ਦੇ ਉੱਤੇ ਮੈਨੂੰ ਲੱਗਦਾ ਕਿ ਖੇਡ ਭਾਵ ਦੇ ਨਾਲ ਹੀ ਰਹਿਣਾ ਚਾਹੀਦਾ ਔਰ ਅੱਛੇ ਰਿਲੇਸ਼ਨਸ ਬਣਨ ਦੀ ਜਿਹੜੀ ਹੈ ਉਹ ਸਾਨੂੰ ਆਸ ਕਰਨੀ ਚਾਹੀਦੀ।
ਹੂੰ। ਜੀ। ਆਸ ਕਰਨੀ ਚਾਹੀਦੀ ਹੈ, ਬਿਲਕੁਲ ਸਰ। ਉਹੀ ਹੈ ਨਾ ਕਿ ਸਾਡੇ ਰਿਸ਼ਤੇ ਜਿਹੜੇ ਨੇ ਕਿਤੇ ਨਾ ਕਿਤੇ ਅਣਬਣ ਰਹਿੰਦੀ ਹੈ, ਲੇਕਿਨ ਮੈਚ ਹੋਣ ਜਾ ਰਿਹਾ ਤਾਂ ਸਾਨੂੰ ਇਹ ਸਾਡੇ ਲਈ ਰੋਮਾਂਚਕ ਵੀ ਓਨਾ ਹੀ ਹੈ ਜੇ ਰਿਸ਼ਤਿਆਂ ਨੂੰ ਮਜ਼ਬੂਤ।
ਹਾਂ, ਇਹ ਰਿਸ਼ਤਿਆਂ ਨੂੰ ਇਹ ਇੱਕ ਇਹ ਇਹ ਗੰਢ ਹੈ, ਜਿਹੜੀ ਖੇਡ ਹੈ, ਇੱਕ ਰਿਸ਼ਤਿਆਂ ਦੇ ਵਿੱਚ ਗੰਢ ਬਣੀ ਰਹਿੰਦੀ, ਸੌ ਨਾਰਾਜ਼ਗੀਆਂ ਦੇ ਬਾਵਜੂਦ ਇੱਕ ਗੰਢ ਬਣੀ ਰਹਿੰਦੀ ਹੈ ਕਿ ਚਲੋ ਕਿਤੇ ਨਾ ਕਿਤੇ ਫਿਰ ਇਕੱਠੇ ਹੁੰਦੇ।
ਜੀ ਜੀ ਜੀ। ਜੀ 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 ਬਿਲਕੁਲ ਸਰ। ਇਸੇ ਤਰ੍ਹਾਂ ਸਰ ਮੈਂ ਇੱਕ ਹੋਰ ਖਬਰ ਤੇ ਗੱਲਬਾਤ ਕਰਾਂਗੀ। ਸ਼ੇਅਰ ਬਾਜ਼ਾਰ ਦੀ ਜੇ ਗੱਲ ਕਰੀਏ ਤਾਂ ਲਗਾਤਾਰ ਪਿਛਲੇ ਸੱਤ ਦਿਨਾਂ ਤੋਂ ਜਿਹੜੇ ਨੇ ਡਿੱਗਦੇ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਸ਼ੇਅਰ ਬਾਜ਼ਾਰ ਦੀ ਸਥਿਤੀ ਇਹ ਹੈ ਕਿ ਸ਼ੇਅਰ ਬਾਜ਼ਾਰ ਜਿਹੜਾ ਗਲੋਬਲ, ਮੈਨੂੰ ਹੁਣੇ ਆਪਾਂ ਜ਼ਿਕਰ ਕਰ ਰਹੇ ਸੀ ਕਿ ਦੁਨੀਆ ਦੇ ਵਿੱਚ ਕਈ ਸੀਨ ਬਣ ਰਹੇ, ਦੁਨੀਆ ਦੇ ਵਿੱਚ ਇੱਕ ਐਸਾ ਬਣ ਰਿਹਾ ਕਿ ਸ਼ਾਇਦ ਵਰਲਡ ਵਾਰ ਵੱਲ ਅਸੀਂ ਜਾ ਰਹੇ ਹਾਂ।
ਜੀ। ਹੂੰ।
ਦੂਸਰਾ ਟਰੰਪ ਨੀਤੀ ਚੱਲ ਰਹੀ ਹੈ ਸਾਡੇ। ਜੇ ਅਸੀਂ ਭਾਰਤ ਦੇ ਸ਼ੇਅਰ ਬਾਜ਼ਾਰ ਦੀ ਗੱਲ ਕਰੀਏ, ਕਿਉਂਕਿ ਤੁਸੀਂ ਜ਼ਿਕਰ ਭਾਰਤ ਦੇ ਸ਼ੇਅਰ ਬਾਜ਼ਾਰ ਦਾ ਕੀਤਾ, ਤੇ ਇਹ ਜਿਹੜੀਆਂ ਜਿਸ ਤਰ੍ਹਾਂ ਹੁਣ ਹੰਡਰਡ ਪਰਸੈਂਟ ਟੈਰਿਫ ਦੀ ਗੱਲ ਆ ਗਈ, ਇਨਸਟੇਬਿਲਿਟੀ ਜਿਹੜੀ ਹੁੰਦੀ ਹੈ, ਜਿਹੜਾ ਜਿਹੜੀ ਇੱਕ ਜਿਹੜੀ ਇਕਨੋਮੀ ਹੈ ਜਾਂ ਇਕਨੋਮਿਕਸ ਹੈਗੀ ਆ, ਉਹ ਜਿਹੜਾ ਜਿਹੜਾ ਇਨਵੈਸਟਰ ਹੁੰਦਾ ਉਹ ਪੈਸਾ ਉੱਥੇ ਲਾਉਂਦਾ ਜਿੱਥੇ ਉਹਦਾ ਸੇਫ ਹੁੰਦਾ ਜਾਂ ਵਧਣਾ ਹੁੰਦਾ।
ਜੀ। ਹੂੰ। ਜੀ ਜੀ। ਹੂੰ। ਸੇਫ, ਬਿਲਕੁਲ ਬਿਲਕੁਲ।
ਤਾਂ ਦੇਖੋ, ਸ਼ੇਅਰ ਮਾਰਕੀਟ ਕਿਵੇਂ ਅਸਮਾਨ ਵਿੱਚ ਹੁੰਦੀ ਰਹੀ, ਭਾਰਤ ਦੀਆਂ ਪਾਲਿਸੀਆਂ ਦੇ ਨਾਲ, ਇੰਟਰਨੈਸ਼ਨਲ ਪਾਲਿਸੀਆਂ ਨਾਲ, ਇੰਟਰਨੈਸ਼ਨਲ ਰਿਲੇਸ਼ਨਸ ਨੂੰ ਲੈ ਕੇ ਸਿਖਰ ਵਿੱਚ ਹੋਇਆ।
ਹੂੰ। ਜੀ। ਹੂੰ।
ਹੁਣ ਪਿਛਲੇ ਸੱਤ ਦਿਨ ਤੋਂ ਲਗਾਤਾਰ ਡਿੱਗ ਰਿਹਾ।
ਡਿੱਗ ਰਹੀ ਹੈ, ਹਾਂ।
ਸੋ ਮੈਨੂੰ ਲੱਗਦਾ ਕਿ ਇਹਦੇ ਵਿੱਚ ਜਿਹੜੀ ਇੱਕ ਗਲੋਬਲ ਜਿਹੜੀ ਮਤਲਬ ਅਸਥਿਰਤਾ ਪੈਦਾ ਹੋ ਰਹੀ ਹੈ, ਭੂਗੋਲਿਕ ਸੰਕਟ ਪੈਦਾ ਹੋ ਰਹੇ ਹੈ, ਜੰਗਾਂ ਦੀ ਗੱਲ ਹੋ ਰਹੀ ਹੈ, ਆ ਜਿਹੜੀ ਵੈਦਰ ਨੂੰ ਲੈ ਕੇ ਹੋ ਰਹੀ ਹੈ, ਗਲੋਬਲ ਵਾਰਮਿੰਗ ਨੂੰ ਲੈ ਕੇ ਜਿਹੜੇ ਨੁਕਸਾਨ ਹੋ ਰਹੇ ਆ, ਇਹ ਸਾਰੇ ਪਹਿਲੂ ਇਹਦੇ ਨਾਲ ਜੁੜੇ ਆ।
ਹੂੰ। ਜੀ।
ਔਰ ਇਸ ਵੇਲੇ ਤੁਸੀਂ ਦੇਖੋ ਕਿ ਜੇ ਸ਼ੇਅਰ ਬਾਜ਼ਾਰ ਡਿੱਗ ਰਿਹਾ ਤਾਂ ਸੋਨਾ ਬਹੁਤ ਤੇਜ਼ੀ ਨਾਲ ਚੜ੍ਹ ਰਿਹਾ।
ਚੜ ਰਿਹਾ, ਬਿਲਕੁਲ।
ਦੋ ਵੱਡੀਆਂ ਰਿਪੋਰਟਸ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਐਕਸਪਰਟਸ ਦੀ ਆਈਆਂ, ਉਹਨਾਂ ਨੇ ਕਿਹਾ ਕਿ ਇਹ ਸੋਨਾ ਜਿਹੜਾ ਇੱਕ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਇੰਡੀਅਨ ਮਨੀ ਦੇ ਵਿੱਚ ਜਿਹੜਾ ਉਹ ਤੋਲੇ ਦਾ ਹੋ ਜਾਏਗਾ ਰੇਟ।
ਹੂੰ।
ਅੱਜ ਇੱਕ ਲੱਖ ਬਾਰਾਂ ਚੌਦਾਂ ਹਜ਼ਾਰ ਪਹੁੰਚਿਆ, ਪਿੱਛੇ ਬਹੁਤ ਥੱਲਿਓਂ ਸਤਾਹਠ ਤੋਂ ਲੱਗੇ ਨਾ, ਪਿਛਲੇ ਲੰਬੇ ਸਮੇਂ 'ਚ ਵੀ ਇਹਨੇ ਮੋਰ ਦੈਨ ਸੱਠ ਪਰਸੈਂਟ ਜਿਹੜੀ ਹੈ ਰਿਟਰਨ ਦੇ ਦਿੱਤੀ ਹੈ ਸੋਨੇ ਨੇ ਲੋਕਾਂ ਨੂੰ।
ਜੀ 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 ਬਿਲਕੁਲ ਬਿਲਕੁਲ। ਹੂੰ।
ਤਾਂ ਇਸ ਕਰਕੇ ਲੋਕਾਂ ਦਾ, ਕਿਉਂਕਿ ਸੋਨਾ ਸੇਫੈਸਟ ਮੰਨਿਆ ਜਾਂਦਾ ਕਿ ਜਦੋਂ ਜਦੋਂ ਇਹੋ ਜਿਹੇ ਹਾਲਾਤ ਵਿੱਚ ਜਿਹੜਾ ਇਨਵੈਸਟਰ ਹੈ ਉਹ ਕਹਿੰਦਾ ਮੈਂ ਇੱਥੇ ਸੇਫ ਹਾਂ, ਮੇਰਾ ਨੁਕਸਾਨ ਨਹੀਂ ਹੋਏਗਾ।
ਬਿਲਕੁਲ। ਜੀ ਜੀ ਬਿਲਕੁਲ। ਹੂੰ।
ਤਾਂ ਮੈਨੂੰ ਲੱਗਦਾ ਕਿ ਜਿਹੜਾ ਸ਼ੇਅਰ ਬਾਜ਼ਾਰ ਦਾ ਡਿੱਗਣਾ, ਕਿਉਂਕਿ ਭਾਰਤੀ ਸ਼ੇਅਰ ਬਾਜ਼ਾਰ ਵਿੱਚ ਕੱਲ੍ਹ ਸੈਂਸੈਕਸ ਵੀ ਡਿੱਗਿਆ, ਨਿਫਟੀ ਵੀ ਡਿੱਗੀ ਹੈ, ਦੋਨੋਂ ਡਿੱਗੇ ਆ।
ਹੂੰ। ਜੀ ਜੀ।
ਔਰ ਦੋਨਾਂ ਦਾ ਡਿੱਗਣ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਜਿਹੜੇ ਇਨਵੈਸਟਰਸ ਹੈ ਉਹਨਾਂ ਦੇ ਵਿੱਚ ਜਿੱਥੇ ਇੱਕ ਮਤਲਬ ਸੁਰੱਖਿਆ ਦੀ ਭਾਵਨਾ ਹੈ ਕਿ ਡੁੱਬ ਨਾ ਜਾਈਏ, ਉਹ ਪੈਸੇ ਨੂੰ ਡਿਫਰੈਂਟ ਦੂਸਰੇ ਪਾਸੇ।
ਹੂੰ। ਜੀ। ਹੂੰ।
ਅੱਛਾ, ਇੱਕ ਇਹਦੇ ਚ ਟਰੰਪ ਦੀ ਨੀਤੀ ਦੀ ਮੈਂ ਜ਼ਿਕਰ ਤਾਂ ਕੀਤਾ ਕਿਉਂਕਿ ਇੱਕ ਅਮਰੀਕਨ ਕੰਪਨੀ ਐਕਸੈਂਚਰ ਜਿਹੜੀ ਹੈਗੀ ਹੈ, ਐਕਸੈਂਚਰ ਕੰਪਨੀ ਦਾ ਇੰਡੀਆ 'ਚ ਵੀ ਬੜੀ ਵੱਡੀ ਇਨਵੈਸਟਮੈਂਟ ਹੈ।
ਜੀ।
ਉਹ ਹੁਣ ਇਹ ਜਿਹੜੇ ਐਚ ਵਨ ਬੀ ਵੀਜ਼ੇ ਤੋਂ ਬਾਅਦ ਜਿਹੜੀਆਂ ਪਾਲਿਸੀਜ਼ ਆ ਰਹੀਆਂ, ਤਾਂ ਐਕਸੈਂਚਰ ਕੰਪਨੀ ਦੀ ਆ ਵੀ ਕੋਈ ਜਿਹੜੀ ਆ ਵੱਲ ਵੀ ਗਿਰਾਵਟ ਵੱਲ ਗਈ ਹੈ।
ਹੂੰ ਜੀ। ਬਿਲਕੁਲ ਬਿਲਕੁਲ।
ਤਾਂ ਔਰ ਔਰ ਇਹਦੇ ਤੋਂ ਦੇਖਦੇ ਹਾਂ ਅਸੀਂ ਜਿਹੜਾ ਬਹੁਤ ਸਾਰੇ ਫੋਰਨ ਇਨਵੈਸਟਰਸ ਨੇ ਵੀ ਕੱਲ ਲਗਭਗ ਪਚਵੰਜਾ ਸੌ ਪੱਚੀ ਕਰੋੜ ਰੁਪਏ ਦੇ, ਮਤਲਬ ਡਾਲਰ ਦੇ ਕਰੀਬ ਸ਼ਾਇਦ, ਜਿਹੜਾ ਉਹ ਵਿਕਵਾਲੀ ਹੋਈ ਹੈ ਉਹਨਾਂ ਦੇ ਸ਼ੇਅਰਾਂ ਦੀ, ਉਹ ਉਹਨਾਂ ਨੇ ਆਊਟ ਕੀਤਾ ਆਪਣੇ ਆਪ ਨੂੰ ਇਹਦੇ ਵਿੱਚੋਂ।
ਜੀ ਜੀ ਹੂੰ ਹੂੰ ਜੀ ਜੀ
ਤਾਂ ਇਹ ਅਸਰ ਅਮਰੀਕਨ, ਇੰਡੋ ਅਮਰੀਕਨ ਜਿਹੜੀਆਂ ਉਹ ਚੀਜ਼ਾਂ ਉਹਨੂੰ ਲੈ ਕੇ ਔਰ ਜਿਹੜੀ ਗਲੋਬਲ ਜਿਹੜਾ ਸੀਨ ਬਣ ਰਿਹਾ ਉਹਨੂੰ ਲੈ ਕੇ ਮੈਨੂੰ ਲੱਗਦਾ ਇਹਦਾ ਅਸਰ ਹੈ ਔਰ ਹਮੇਸ਼ਾ ਹੁੰਦਾ।
ਹੂੰ ਜੀ ਹੂੰ ਹਮੇਸ਼ਾ, ਬਿਲਕੁਲ ਬਿਲਕੁਲ ਸਰ।
ਹਾਂ, ਔਰ ਅਗਰ ਸੰਬੰਧ ਅੱਛੇ ਹੋਣਗੇ ਤੇ ਫਿਰ ਚੜੇਗਾ।
ਜੀ ਜੀ ਬਿਲਕੁਲ। ਸੋ ਹੁਣ ਸਮਾਂ ਨਹੀਂ ਇਜਾਜ਼ਤ ਦੇ ਰਿਹਾ ਕਿ ਅੱਗੇ ਵਧੀਏ। ਬਹੁਤ ਸਾਰੀ ਖਬਰਾਂ ਤੇ ਗੱਲਬਾਤ ਹੋਈ ਹੈ, ਮੁੱਖ ਖਬਰਾਂ ਤੇ ਵਿਚਾਰ ਵਟਾਂਦਰਾ ਹੋਇਆ ਹੈ। ਬਹੁਤ ਸਾਰੀ ਜਾਣਕਾਰੀ ਦੇ ਲਈ ਧੰਨਵਾਦ ਕਰਦੇ ਹਾਂ ਸਰ ਤੁਹਾਡਾ।
ਬਹੁਤ ਮਿਹਰਬਾਨੀ, thank you.
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।